ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ Monika Dhawan. ਆ ਗਏ ਨੇ ਬਾਰਿਸ਼ ਦੇ ਵਿੱਚ। ਰੱਬ ਦੇ ਰੰਗ ਬੜੇ ਹੀ ਵੱਖਰੇ ਜਿਹੇ ਨੇ। ਜਦੋਂ ਦਿਲ ਕਰਦਾ ਹੈ ਰੱਬ ਜੀ ਮੀਂਹ ਪਾਈ ਜਾਂਦੇ ਨੇ, ਜਦੋਂ ਦਿਲ ਕਰਦਾ ਹੈ ਰੱਬ ਜੀ ਮੌਸਮ ਬਦਲਾਵ ਦੇ ਵਿੱਚ ਲਿਆਈ ਜਾਂਦੇ ਨੇ। ਹੁਣ ਵੀ ਤੁਸੀਂ ਦੇਖ ਰਹੇ ਹੋਵੋਗੇ ਕਿ ਦੇਖੋ ਬਾਰਿਸ਼ ਕਿਸ ਤਰ੍ਹਾਂ ਕਿਨਮਿਨ ਕਿਨਮਿਨ ਆ ਰਹੀ ਹੈ ਤੇ ਬਾਰਿਸ਼ ਦਾ ਜਿਹੜਾ ਫਲੋ ਹੈ ਬਿਲਕੁਲ ਫਾਸਟ ਹੈ। ਦੇਖਣ ਨੂੰ ਕਿਨਮਿਨ ਹੈ, ਪਰ ਦੇਖਣ ਨੂੰ ਲੱਗ ਰਿਹਾ ਕਿ ਨਹੀਂ ਹੈ, ਪਰ ਜਿਸ ਤਰ੍ਹਾਂ ਆਪਣੇ ਆਪ ਨੂੰ ਫੀਲ ਕਰੋ ਤਾਂ ਬਾਰਿਸ਼ ਬਹੁਤ, ਮਤਲਬ ਜਿੱਦਾਂ ਕਿ ਫਾਸਟ ਵਿੱਚ ਹੈ, ਤੇਜ਼ੀ 'ਚ ਹੈ ਬਹੁਤ ਜ਼ਿਆਦਾ। ਸੋ ਬਾਕੀ ਮੈਂ ਤੁਹਾਨੂੰ ਦੱਸ ਦੇਵਾਂ ਜੀ, ਮਾਹੌਲ ਵੇਖਿਆ ਜਾਵੇ ਤੇ ਟਾਈਮ ਪੀਰੀਅਡ ਦੇਖਿਆ ਜਾਵੇ, ਸਮਾਂ ਦੇਖਿਆ ਜਾਵੇ ਤੇ ਕੁਛ ਬਦਲੇ ਬਦਲੇ ਲੱਗ ਰਹੇ ਨੇ ਤੇ ਹਜੇ ਵੀ ਕੁਛ ਇਸ ਤਰ੍ਹਾਂ ਦੇ ਹੀ ਲੱਗ ਰਹੇ ਨੇ। ਪਰ ਠੀਕ ਹੈ, ਵਕਤ ਦੇ ਨਾਲ, ਸਮੇਂ ਦੇ ਨਾਲ ਪਰਮਾਤਮਾ ਹਰ ਇੱਕ ਦਾ ਇਮਤਿਹਾਨ ਲੈਂਦਾ ਹੈ, ਹਰ ਇੱਕ ਨੂੰ ਸਮਝਦਾ ਹੈ, ਪਰਖਦਾ ਹੈ। ਜੋ ਜੋ ਕਿਸੇ ਦਾ ਵੀ ਕੁਛ ਵੀ ਗਿਆ ਹੈ, ਉਹ ਵਾਪਸ ਜ਼ਰੂਰ ਪਰਮਾਤਮਾ ਦਿੰਦਾ ਹੈ, ਚਾਹੇ ਫਿਰ ਉਸਨੂੰ ਥੋੜ੍ਹਾ ਜਿਹਾ ਕਿਉਂ ਨਾ ਟਾਈਮ ਲੱਗ ਜਾਵੇ। ਪਰ ਇੱਕ ਬਾਰਿਸ਼ ਦੇ ਵਿੱਚ ਜੋ ਇੱਕ ਅਸੀਂ ਬਚਪਨ 'ਚ ਸੌਂਗ ਕਰਦੇ ਹੁੰਦੇ ਸੀ ਨਾ ਕਿ ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਸਾ ਦੇ ਜੋਰਾ ਜੋਰ। ਪਰ ਉਹ ਬਾਰਿਸ਼ ਜਿਹੜਾ ਕਿ ਸੌਂਗ ਇੱਕ ਮੀਂਹ ਦੇ ਦਿਹਾੜੇ 'ਤੇ ਬੋਲਿਆ ਜਾਂਦਾ ਸੀ ਨਾ, ਜਦੋਂ ਬਹੁਤ ਤਪਦੀ ਗਰਮੀ ਹੁੰਦੀ ਸੀ, ਬਹੁਤ ਤਪਦੇ ਲੋਕ ਹੁੰਦੇ ਸੀ, ਕਿਸਾਨ ਵਿਚਾਰੇ ਵੀ ਖੇਤਾਂ ਦੇ ਵਿੱਚ ਹਵਾ ਰੱਬ ਕੋਲੋਂ ਮੰਗਦੇ ਹੁੰਦੇ ਸੀ। ਪਰ ਅੱਜ ਉਹ ਚੀਜ਼ ਮੈਂ ਨਹੀਂ ਬੋਲਾਂਗੀ। ਅੱਜ ਮੈਂ ਇਹ ਚੀਜ਼ ਬੋਲਾਂਗੀ ਕਿ ਰੱਬ ਜੀ, ਮੀਂਹ ਬਾਰਿਸ਼ਾਂ ਦਾ ਜੋ ਚੱਲ ਰਿਹਾ ਸਮਾਂ ਮਾਹੌਲ ਹੈ, ਇਹਨਾਂ ਨੂੰ ਤੁਸੀਂ ਸ਼ਾਂਤ ਕਰ ਦੇਵੋ। ਜੋ ਵੀ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਗਲਤੀਆਂ ਹੋਈਆਂ ਨੇ, ਉਹ ਸਾਡੀਆਂ ਖੁਦ ਦੀਆਂ ਮਾਫ ਕਰ ਦੇਵੋ। ਅੱਗੇ ਤੋਂ ਇਸ ਚੀਜ਼ਾਂ ਦਾ ਹਮੇਸ਼ਾ ਧਿਆਨ ਚੱਲਦਾ ਰਹੇਗਾ ਕਿ ਉਹ ਕਰਮ ਅਸੀਂ ਕੋਈ ਨਾ ਕਰੀਏ ਜਿੱਥੇ ਸਾਡਾ ਹੀ ਰੱਬ ਸਾਡੇ ਤੋਂ ਨਾਰਾਜ਼ ਹੋ ਜਾਵੇ। ਇਹ ਚੀਜ਼ ਮੈਂ ਸਿਰਫ ਆਪਣੇ ਪਰਮਾਤਮਾ ਲਈ ਬੋਲੀ ਹੈ। ਇਹ ਸ਼ਬਦ ਮੈਂ ਆਪਣੇ ਪਰਮਾਤਮਾ ਲਈ ਬੋਲੇ ਹੈ। ਇਹ ਸ਼ਬਦ, ਚੀਜ਼ਾਂ ਲਾਈਫ ਮੇਂ ਜੋ ਉਹ ਚੱਲ ਰਹੀਆਂ ਨੇ ਇਸ ਟਾਈਮ ਲਈ, ਇਸ ਪੀਰੀਅਡ ਲਈ, ਸਮੇਂ ਦੇ ਨਾਲ ਮੈਂ ਉਹਨਾਂ ਲਈ ਬੋਲੀਆਂ ਨੇ। ਬਾਕੀ ਦੇਖੋ ਜੀ, ਪਰਮਾਤਮਾ ਹਰ ਜਗ੍ਹਾ ਤੇ ਸੁਣ ਰਿਹਾ ਹੈ, ਪਰਮਾਤਮਾ ਦੇਖ ਰਿਹਾ ਹੈ, ਪਰਮਾਤਮਾ ਸਾਨੂੰ ਸਮਝ ਰਿਹਾ ਹੈ। ਸਿਰਫ ਹਲਕਾ ਜਿਹਾ ਕਿ ਅਸੀਂ ਲੋਕ ਕਾਹਲੇ ਪੈ ਜਾ ਰਹੇ ਹਾਂ, ਅਸੀਂ ਲੋਕ ਸਮਝ ਨਹੀਂ ਪਾ ਰਹੇ। ਪਰ ਦੇਖੋ, ਇਹ ਵਿਧੀ ਦਾ ਵਿਧਾਨ ਹੈ, ਸਮੇਂ ਨਾਲ ਜੇ ਪਰਮਾਤਮਾ ਨੇ ਇਹ ਕੀਤਾ ਹੈ ਤੇ ਉਹ ਵੀ ਕਰੇਗਾ। ਬਾਕੀ ਦੇਖੋ ਜੀ, ਕੁਦਰਤ ਹੈ, ਇਹ ਰੰਗ ਸੱਤ ਰੰਗੀ ਹੈ, ਇਹ ਕੁਛ ਆਪਣੇ ਮੁਖ ਬਦਲਦੀ ਹੈ, ਕੁਛ ਉਸ ਤਰ੍ਹਾਂ ਦੇ ਮੁਖ ਬਦਲਦੀ ਹੈ। ਤੇ ਇਸ ਲਈ ਸਿਰਫ ਰੱਬ ਅੱਗੇ ਇਹੀ ਦੁਆ ਕਰੋ ਕਿ ਪਰਮਾਤਮਾ, ਜੋ ਗਲਤੀਆਂ ਸਾਡੇ ਕੋਲੋਂ ਹੋਈਆਂ ਨੇ, ਉਹ ਸਾਡੇ ਗੁਨਾਹ ਦੇ ਵਿੱਚ ਮਾਫ ਕਰ ਦੇਵੋ, ਤਾਂ ਕਿ ਇਸ ਚੀਜ਼ ਲਈ ਅੱਗੇ ਲਈ ਜੋ ਵੀ ਹੈ ਨਾ ਵਿਗੜੇ, ਨਾ ਨੁਕਸਾਨ ਹੋਵੇ, ਕੁਛ ਵੀ ਇਸ ਤਰ੍ਹਾਂ ਦਾ ਕਹਿਰ ਨਾ ਆਵੇ ਜਿੱਥੇ ਹੋਰ ਵੀ ਜ਼ਿਆਦਾ ਪ੍ਰੋਬਲਮ, ਮੁਸੀਬਤ, ਇੱਕ ਹਾਨੀ ਬਣ ਕੇ ਬੈਠ ਜਾਵੇ। ਬਾਕੀ ਮੈਨੂੰ ਕੱਲ੍ਹ ਇੱਕ ਮੰਨਾ ਸਰ ਜੀ ਦੀ ਬਹੁਤ ਅੱਛੀ ਵੋਇਸ ਲੱਗੀ, ਕਿਸ ਤਰ੍ਹਾਂ ਉਹ ਮਨ ਨੂੰ ਭਰ ਰਹੇ ਨੇ, ਕਿਸ ਤਰ੍ਹਾਂ ਦੁਖੀ ਹੋ ਰਹੇ ਨੇ। ਦੇਖੋ ਜੀ, ਇਸ ਟਾਈਮ ਲਈ ਰਾਸ਼ਨ ਪਾਣੀ ਦੀ ਕਮੀ ਨਹੀਂ ਹੈ। ਤੁਹਾਨੂੰ ਦੱਸ ਦੇਵਾਂ ਕਿ ਡੰਗਰਾਂ ਦੇ ਚਾਰੇ ਲਈ, ਪੱਠੇ ਲਈ, ਹਰ ਇੱਕ ਚੀਜ਼ ਖਬਰਾਂ ਦੇ ਵਿੱਚ ਮੈਂ ਦੇਖ ਰਹੀ ਹਾਂ ਕਿ ਸਭ ਕੁਛ ਤਰੀਕੇ ਨਾਲ ਚੱਲ ਰਹੀ ਹੈ। ਇਹ ਸਿਰਫ ਸਾਡੀ ਜਿਹੜੀ ਲਾਈਫ ਦੀ ਇਸ ਟਾਈਮ ਸਟੋਰੀ ਚੱਲ ਰਹੀ ਹੈ, ਇਹ ਇੱਥੋਂ ਤੱਕ ਨਹੀਂ ਹੈ, ਇਹ ਤੋਂ ਅੱਗੇ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ। ਤੁਸੀਂ ਜਾਣ ਚੁੱਕੇ ਹੋ, ਖੇਤਾਂ ਹਰਿਆਲੀਆਂ ਦੇ ਵਿੱਚ ਜੋ ਪਾਣੀ ਵਗ ਵਗ ਕੇ ਸਭ ਝੋਨਾ ਵਗੈਰਾ ਸਭ ਕੁਛ ਮਤਲਬ ਆਪਣੇ ਆਪ ਨਾਲ ਕੰਪਲੀਟ ਅਨਕਲੀਅਰ ਹੋ ਚੁੱਕਿਆ ਹੈ। ਉਸ ਨੂੰ ਫਿਰ ਕਲੀਅਰ ਕਰਨ ਲਈ ਮਿਹਨਤ ਦੀ ਲੋੜ ਹੈ, ਸਖਤੀ ਦੀ ਲੋੜ ਹੈ। ਇਸ ਟਾਈਮ ਸੇਵਾ ਸਿਰਫ ਸਿਰਫ ਇੱਥੇ ਆਣ ਕੇ ਖੜ੍ਹੀ ਨਹੀਂ ਹੋ ਰਹੀ। ਸੇਵਾ ਘੱਟੋ ਘੱਟ ਨਹੀਂ 6 ਤੋਂ 9 ਮਹੀਨੇ ਦੀ ਕੰਪਲੀਟ ਜਾਣੀ ਹੈ, ਜਿਹਨੂੰ ਕਿ ਖੇਤੀ ਦੇ ਵਿੱਚ ਮਿਹਨਤ ਕਰਨਾ, ਖੇਤੀ ਦੇ ਨਾਲ ਖੇਤੀ ਬਣਨਾ, ਮਿੱਟੀ ਨਾਲ ਮਿੱਟੀ ਬਣਨਾ, ਫਸਲਾਂ ਨਾਲ ਫਸਲਾਂ ਬਣਨਾ, ਹਰ ਇੱਕ ਚੀਜ਼ ਨੂੰ ਦੁਬਾਰਾ ਤੋਂ ਜੜ੍ਹ ਤੋਂ ਤਿਆਰ ਕਰਨਾ ਪੈਣਾ ਹੈ। ਇਸ ਲਈ ਜੀ ਇਹ ਸੇਵਾ ਜੋ ਵੀ ਹੈ, ਇਹ ਅੱਗੇ ਲਈ ਵੀ ਓਨੀ ਹੀ ਵੱਧ ਤੋਂ ਵੱਧ ਚੱਲਦੀ ਰਹੇ, ਓਨੀ ਤੋਂ ਵੱਧ ਤੋਂ ਵੱਧ ਕੰਪਲੀਟਸ ਹੁੰਦੀ ਰਹੇ, ਜਿੱਥੇ ਕਿ ਅੱਗੇ ਲਈ ਵੀ ਕਿਸਾਨਾਂ ਨੂੰ, ਖੇਤੀਬਾੜੀ ਨੂੰ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਾ ਹੋਵੇ। ਬਾਕੀ ਮੈਂ ਵੀ ਇੱਕ ਕਾਲ ਕਰਿਆ ਸੀ ਸਤਸੰਗਾਂ ਦੇ ਨਾਲ ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਭੈਣ ਜੀ, ਹਜੇ ਇਸ ਟਾਈਮ ਲਈ ਸੇਵਾ ਬਹੁਤ ਜਾ ਚੁੱਕੀ ਹੈ ਅਤੇ ਦੇਖਿਆ ਜਾਵੇ ਪਸ਼ੂਆਂ ਪੰਛੀਆਂ ਲਈ ਵੀ ਜਦੋਂ ਕਿ ਖਾਦ ਵਗੈਰਾ, ਪੱਠੇ ਵਗੈਰਾ ਕੁਛ ਵੀ ਹੈ, ਉਹ ਵੀ ਜਾ ਚੁੱਕੇ ਨੇ। ਪਰ ਅੱਗੇ ਲਈ ਜੋ ਸੰਗਤ ਦੀ ਸੇਵਾ ਚੱਲਣੀ ਹੈ, ਉਸ ਨੂੰ ਹਲਕਾ ਜਿਹਾ ਉਸ ਟਾਈਮ ਲਈ ਲੈਣਾ ਚਾਹੀਦਾ ਜਿਸ ਟਾਈਮ ਲਈ ਸਭ ਤੋਂ ਜ਼ਿਆਦਾ ਜ਼ਰੂਰਤ ਉਸ ਜਗ੍ਹਾ 'ਤੇ ਜਾ ਕੇ ਪੈਣੀ ਹੈ, ਜਿਹਨੂੰ ਕਹਿੰਦੇ ਨੇ ਮਿਹਨਤ। ਸੋ ਇਸ ਲਈ ਹਜੇ ਇਸ ਟਾਈਮ ਲਈ ਅਸੀਂ ਭੈਣ ਜੀ ਰੁਕ ਜਾਂਦੇ ਹਾਂ। ਜਦੋਂ ਸਾਡਾ ਮਹੀਨਾ ਅੱਪ ਹੋਏਗਾ ਜਾਂ 15 ਦਿਨ ਅੱਪ ਹੋਣਗੇ, ਤੇ ਫਿਰ ਇੱਕ ਵਾਰ ਜਾਣ ਦੀ ਕਿਰਪਾਲਤਾ ਕਰਾਂਗੇ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ ਹੋ ਸਕੇ ਤਾਂ ਮੈਨੂੰ ਵੀ ਲੈ ਕੇ ਚੱਲਣਾ, ਤਾਂ ਕਿ ਜਿੰਨੇ ਜੋਗੇ ਅਸੀਂ ਹੈਗੇ ਹਾਂ, ਓਨਾ ਜੋਗਾ ਅਸੀਂ ਮਿੱਟੀ ਨਾਲ ਮਿੱਟੀ, ਆਪਣੇ ਪੰਜਾਬ ਦੀ ਹਰਿਆਲੀ ਇਹ ਦੁਬਾਰਾ ਤੋਂ ਵਸੇ, ਝੁੱਲੇ ਖੇਤਾਂ ਵਿੱਚ ਵਧੀਆ ਲੱਗੇ। ਸੋ ਬਾਕੀ ਜੀ ਮੇਰੇ ਪਰਿਵਾਰ ਫੇਸਬੁੱਕ ਫੈਮਿਲੀ ਜੀ, ਬਾਰਿਸ਼ ਦੇ ਮਾਹੌਲ ਦੇ ਵਿੱਚ ਫੋਨ ਨੂੰ ਲੈ ਕੇ ਆਉਣਾ ਜਾਂ ਤੁਹਾਡੇ ਨਾਲ ਗੱਲਬਾਤ ਕਰਨੀ ਜਾਂ ਤੁਹਾਨੂੰ ਪ੍ਰਭਾਵ ਮੌਸਮ ਦਿਖਾਉਣਾ, ਇਹ ਸਾਰਾ ਤੁਸੀਂ ਵਿਊ ਚੈੱਕ ਕਰ ਰਹੇ ਹੋ, ਜਿਹੜਾ ਕਿ ਮੇਰੇ ਪਿੱਛੇ ਜੋ ਵੀ ਇਹ ਮਤਲਬ ਹੈ ਖੇਤੀਬਾੜੀ ਨੂੰ ਲੈ ਕੇ ਹੈਗਾ। ਅਤੇ ਤੁਹਾਨੂੰ ਮੈਂ ਬੜਾ ਹੀ ਵਾਰ ਦਿਖਾ ਚੁੱਕੀ ਹੋਈ ਹਾਂ ਕਿ ਮੇਰਾ ਜੋ ਮਤਲਬ ਟੈਰਿਸ ਹੈ, ਟੈਰਿਸ 'ਤੇ ਜੋ ਬੈਕ ਹੁੰਦੀ ਹੈ ਉਹਦੀ ਸਾਰੀ ਖੇਤੀਬਾੜੀ ਅਤੇ ਬਾਕੀ ਉਹ ਰੋਡ ਜਿਹੜੀ ਹੈ, ਮੈਂ ਤੁਹਾਨੂੰ ਉਹ ਵੀ ਬਹੁਤ ਵਾਰ ਦਿਖਾ ਚੁੱਕੀ ਹੋਈ ਹਾਂ। ਸੋ ਬਾਕੀ ਆਪਣਾ ਆਪਣਾ ਧਿਆਨ ਰੱਖੋ ਪਰਿਵਾਰ ਫੇਸਬੁੱਕ ਫੈਮਿਲੀ ਜੀ, ਜਿੱਥੇ ਵੀ ਹੋ ਠੀਕ ਠਾਕ ਰਹੋ, ਤੰਦਰੁਸਤ ਰਹੋ।
ਬਾਕੀ ਬਹੁਤ ਜਲਦੀ ਕੋਸ਼ਿਸ਼, ਪਰਮਾਤਮਾ ਦੀ ਇਹੀ ਦੁਆ ਕਰਦੇ ਹਾਂ ਕਿ ਰੱਬ ਜੀ ਸਭ ਕੁਝ ਠੀਕ ਕਰ ਦੇਵੇ, ਜੋ ਵੀ ਸਭ ਹੋ ਰਿਹਾ ਤੇ ਸਮੇਂ ਦੇ ਨਾਲ ਪਹਿਲੇ ਵਰਗੋਂ ਸਭ ਠੀਕ ਠਾਕ ਹੋ ਜਾਵੇ। ਤੇ ਬਾਕੀ ਆਪਣੇ ਆਪਣੇ ਘਰ ਵਸਦੇ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਮਿਲਦੀ ਰਹੇਗੀ ਤੇ ਆਪਣਾ ਪਿਆਰ ਸੰਜੋਗ ਇੱਦਾਂ ਹੀ ਦਿੰਦੇ ਰਹੋ। Thank you so much. ਕਿਸੇ ਵੀ ਸ਼ਬਦ ਦੀ ਕੋਈ ਵੀ ਗਲਤੀ ਕੀਤੀ ਹੋਵੇ ਤੇ ਉਹਦੇ ਲਈ ਮੈਂ ਤੁਹਾਡੇ ਕੋਲੋਂ ਦਿਲੋਂ ਮਾਫੀ ਮੰਗਦੀ ਹਾਂ। ਧੰਨਵਾਦ, ਸ਼ੁਕਰੀਆ ਜੀ।